ਦੋ ਚੀਜ਼ਾਂ ਦਾ ਲੋਕੀ ਖਿਆਲ ਰੱਖਦੇ ਸੀ, ਅੱਜ ਉਹ ਨਹੀਂ। ਇੱਕ ਖਾਨਦਾਨ ਔਰ ਇੱਕ ਜਦੋਂ ਆਪਾਂ ਗੁਰਬਾਣੀ ਦਾ ਪਿੱਛੋਂ ਭੱਟਾਂ ਦੇ ਸਵਈਏ ਪੜ੍ਹਦੇ ਹਾਂ, ਉਹਨਾਂ ਦਾ ਇਤਿਹਾਸ ਪੜ੍ਹੀਦਾ ਹੈ ਤੇ ਭੱਟ ਲੋਕ ਉਹ ਸਨ ਜਿਹੜੇ ਖਾਨਦਾਨ ਦਾ ਵੇਰਵਾ ਆਪਣੇ ਕੋਲ ਰੱਖਦੇ ਸਨ ਵੀ ਇਹਦਾ ਪਿਓ ਕੌਣ ਸੀ, ਦਾਦਾ ਕੌਣ ਸੀ, ਪੜਦਾਦਾ ਕੌਣ ਸੀ। ਜਦੋਂ ਅਸੀਂ ਪੁਰਾਤਨ ਮਹਾਂਪੁਰਸ਼ਾਂ ਸ਼ਹੀਦਾਂ ਦਾ ਇਤਿਹਾਸ ਪੜ੍ਹਦੇ ਤੇ ਅਸੀਂ ਉਹ ਭੱਟ ਮਈਆਂ ਵੇਖਦੇ ਹਾਂ। ਇਸੇ ਪ੍ਰਕਾਰ ਗੁਰਮੁਖੋ, ਤੁਹਾਡੇ ਪਿੰਡ ਦਾ ਜੋ ਮੈਂ ਇੱਕਦਮ ਪਿਛੋਕੜ ਵਾਚਿਆ, ਉਹ ਬੜਾ ਦਾਨੀ ਸੁਭਾਅ ਹੈ। ਮੈਂ ਇਹ ਸਾਰਾ ਪ੍ਰਸੰਗ ਤੁਹਾਡੇ ਨਾਲ ਸਾਂਝਾ ਕਰਾਂਗਾ। ਪਹਿਲਾਂ ਖਾਨਦਾਨ ਦੀ ਗੱਲ ਕਰ ਲਾਂ। ਕੁਝ ਮੇਰੀ ਉਮਰ ਦੇ ਨੇ ਤੇ ਕੁਝ ਦੋ ਚਾਰ ਮੇਰੇ ਨਾਲੋਂ ਵਡੇਰੀ ਉਮਰ ਦੇ ਹੋਣਗੇ, ਬਹੁਤੇ ਛੋਟੇ ਨੇ। ਅਸੀਂ ਰਿਸ਼ਤਾ ਕਰਦੇ ਸਾਂ, ਉਦੋਂ ਕਿੱਲੇ ਨਹੀਂ ਸੀ ਪੁੱਛਦੇ। ਕਹਿੰਦੇ ਸੀ ਵੀ ਇਹਦੇ ਨਾਨਕੇ ਫਲਾਣੇ ਥਾਂ ਤੇ, ਦਾਦਾ ਇਹਦਾ ਫਲਾਣਾ ਸੀ, ਔਰ ਰਿਸ਼ਤਾ ਕਰਦੇ ਸਨ। ਮੇਰੇ ਸਾਹਮਣੇ ਇਹਨੂੰ ਸਿੱਧ ਕਰਨ ਲਈ ਇੱਕ ਮਿਸਾਲ ਆਈ ਹੈ। ਇੱਕ ਨੌਜਵਾਨ, ਉਹ ਮੁਹੱਲੇ ਦੇ ਵਿੱਚ ਇੱਕ ਨੌਜਵਾਨ ਸੁੰਦਰ ਲੜਕੀ ਹੈ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ। ਉਹਨੇ ਆਪਣੇ ਬਾਪ ਨਾਲ ਗੱਲ ਕੀਤੀ ਤੇ ਬਾਪ ਨੇ ਆਖਿਆ, ਪੁੱਤਰਾ, ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਆਪਣੇ ਨਾਲੋਂ ਉਹ ਆਰਥਿਕ ਤੌਰ ਤੇ ਅਮੀਰ ਨੇ, ਪਰ ਉਸ ਕੁੜੀ ਦੀ ਜਿਹੜੀ ਨਾਨੀ ਸੀ ਖੂਹ ਡੁੱਬ ਕੇ ਮਰੀ ਸੀ। ਧਿਆਨ ਦਿਆ ਜੇ ਗੱਲ ਵੱਲ, ਅੱਜ ਆਪਾਂ ਇਹ ਗੱਲਾਂ ਦੀ ਗੌਰ ਨਹੀਂ ਕਰਦੇ। ਉਸ ਕਾਕੇ ਦਾ ਪਿਓ ਕਹਿਣ ਲੱਗਾ, ਪੁੱਤਰਾ, ਮੈਂ ਤੇਰੇ ਵਿਆਹ ਤੇ ਇਤਰਾਜ਼ ਨਹੀਂ ਕਰਦਾ, ਕਿਉਂਕਿ ਮੈਂ ਧੀ ਵੇਖੀ ਹੈ, ਆਪਣੇ ਨਾਲੋਂ ਜਾਇਦਾਦ ਵੀ ਉਹਨਾਂ ਕੋਲ ਜ਼ਿਆਦੀ ਹੈ, ਤਗੜੇ ਵੀ ਨੇ ਤੇ ਬੀਬੀ ਮੂੰਹ ਮੱਥੇ ਲੱਗਦੀ ਹੈ, ਪਰ ਮੈਂ ਤੈਨੂੰ ਨਾਂਹ ਤਾਂ ਕਰਦਾ ਹਾਂ, ਉਸ ਕੁੜੀ ਦੀ ਨਾਨੀ ਖੂਹ ਡੁੱਬ ਕੇ ਮਰੀ ਸੀ। ਤੇ ਜਵਾਨੀ ਵਿੱਚ ਜੋਸ਼ ਅੰਨ੍ਹਾ ਹੁੰਦਾ ਹੈ। ਇੱਕ ਗੱਲ ਹੋਰ ਮੇਰੇ ਸਾਹਮਣੇ ਸ਼ੇਰ ਆ ਗਿਆ, ਜਵਾਨੀ ਨੂੰ ਸਾਂਭਣਾ ਬੜਾ ਔਖਾ ਹੈ। ਮੇਰੇ ਕੋਲ ਮੰਜੀ ਸਾਹਿਬ, ਮੈਂ ਤੁਹਾਡਾ ਥੋੜ੍ਹਾ ਜਿਹਾ ਮੂਡ ਖੁਸ਼ ਕਰਦੇ ਹਾਂ। ਇੱਕ ਬੀਬੀ ਆਈ, ਉਹਦਾ 20 ਸਾਲ ਦਾ ਬੱਚਾ ਬੜਾ ਸੋਹਣਾ, ਤੇ ਮੈਨੂੰ ਕਹਿੰਦੀ, ਬਾਬਾ ਜੀ, ਇਸ ਬੱਚੇ ਨੂੰ ਸਮਝਾਓ, ਇਹ ਪੈਗ ਬੜੇ ਲਾਉਂਦਾ। ਤੇ ਮੈਂ ਕਿਹਾ, ਕਾਕਾ ਚਲਾ ਗੱਡੀਆਂ। ਉਹ ਕਹਿਣ ਲੱਗੀ, ਬਾਬਾ ਜੀ, ਮੈਂ ਤਾਂ ਤੁਹਾਨੂੰ ਆਖਿਆ ਸਮਝਾਓ ਤੇ ਤੁਸੀਂ ਕਹਿੰਦੇ ਚਲਾ ਗੱਡੀਆਂ। ਮੈਂ ਕਿਹਾ, ਬੀਬੀ, ਜਦੋਂ ਬਾਬਾ ਵੀ ਇਹੋ ਜਿਹਾ ਹੁੰਦਾ ਸੀ ਨਾ, ਉਦੋਂ ਬਾਬੇ ਦੇ ਵੀ ਪੈਰ ਥੱਲੇ ਨਹੀਂ ਸੀ ਲੱਗਦੇ। ਜਦੋਂ ਬਾਬਾ ਇਹੋ ਜਿਹਾ ਹੁੰਦਾ ਸੀ ਨਾ, ਉਦੋਂ ਬਾਬੇ ਦੇ ਪੈਰ ਵੀ ਥੱਲੇ ਨਹੀਂ ਸਨ ਲੱਗਦੇ। ਮੈਂ ਬਚਪਨ ਵਿੱਚ ਕਿੱਸੇ ਬੜੇ ਪੜ੍ਹੇ ਨੇ।
ਇੱਕ ਕਿੱਸਾ ਹੁੰਦਾ ਸੀ ਜ਼ਿੰਦਗੀ ਪਲਾਸ, ਹੋ ਸਕਦਾ ਕਿਸੇ ਬਜ਼ੁਰਗ ਨੇ ਕਦੇ ਪੜ੍ਹਿਆ ਹੋਵੇ। ਹੁਣ ਤਾਂ ਗੰਦੇ ਗਾਣੇ ਤੇ ਰੀਲਾਂ ਆ ਗਈਆਂ ਤੇ ਸਾਨੂੰ YouTube ਲੈ ਗਈ ਪਾਣੀ ਹੰਡੇ। ਅੱਗੇ ਅਸੀਂ ਕਿੱਸੇ ਪੜ੍ਹਦੇ ਸਾਂ। ਮੈਂ Katha Vachak ਬਣਿਆ ਤੇ ਗੋਪੀ ਚੰਦ ਦਾ ਕਿੱਸਾ ਮੈਂ ਤੀਜੀ ਜਮਾਤ 'ਚ ਪੜ੍ਹਿਆ ਤੇ ਮੇਰਾ ਇਸ ਪਾਸੇ ਝੁਕਾਅ ਹੋਇਆ। ਮੈਂ ਤੀਜੀ ਜਮਾਤ 'ਚ ਪੜ੍ਹਦਾ ਸਾਂ, ਗੋਪੀ ਚੰਦ ਦਾ ਜੀਵਨ। ਰੋਹ ਵਿਚਾਰ। ਮੈਂ ਜਵਾਨੀ ਦੀ ਗੱਲ ਕਰਨ ਲੱਗਾ ਸਾਂ। ਦਇਆ ਸਿੰਘ ਉਹਦਾ ਲਿਖਾਰੀ ਹੈ ਜ਼ਿੰਦਗੀ ਪਲਾਸ ਕਿਸੇ ਦਾ, ਕਹਿੰਦਾ 21 ਸਾਲ ਜਵਾਨ ਦੀ ਮੁੱਛ ਪੁੱਟੀ। ਧਿਆਨ ਦਿਆ ਜਵਾਨੀ ਕੀ ਕਰਦੀ ਹੈ। ਕਹਿੰਦਾ 21 ਸਾਲ ਜਵਾਨ ਦੀ ਮੁੱਛ ਪੁੱਟੀ, ਸਿਰ ਤੇ ਹੁਸਨ ਸੁਲੱਖਣਾ ਆਉਣ ਲੱਗਾ। ਸੂਰਤ ਆਪਣੀ ਵੇਖਦਾ ਵਿੱਚ ਸ਼ੀਸ਼ੇ, ਸੁਰਮਾ ਖੂਬ ਸਵਾਰ ਕੇ ਪਾਉਣ ਲੱਗਾ। ਬੱਧਾ ਘੁੱਟ ਕੇ ਲਗਭਗ ਫੈਲੀਆਂ ਤੇ ਵੱਡਾ ਬਾਪ ਦਾ ਨਾਂ ਕਰਾਉਣ ਲੱਗਾ। ਬੂਟਾ ਅੰਬ ਦਾ ਜਿਸ ਤਰ੍ਹਾਂ ਫਲਣ ਵੇਲੇ ਮੌਸਮ ਚੇਤ ਵਿੱਚ ਰੰਗ ਰੰਗਾਉਣ ਲੱਗਾ। ਤੇ ਹੋਇਆ ਕੀ, ਬੁੱਢਾ ਹੋ ਕੇ ਚੋਰ ਮਸੀਤ ਵੜਿਆ, ਰੁੱਸੇ ਰੱਬ ਨੂੰ ਫਿਰ ਮਨਾਉਣ ਲੱਗਾ। ਜਵਾਨੀ ਵਿੱਚ ਚਿੱਟੀ ਪੱਗ ਨਹੀਂ ਚੰਗੀ ਲੱਗਦੀ, ਵੰਨ ਸੁਵੰਨੇ ਰੰਗ ਲਾਉਂਦਾ ਹੈ। ਜਿਵੇਂ ਚੇਤ ਦੇ ਮਹੀਨੇ 'ਚ ਅੰਬ ਦਾ ਬੂਟਾ ਫਲਦਾ ਨਾ, ਇਸੇ ਤਰ੍ਹਾਂ ਕਰਦੇ ਆ। ਤੇ ਜਦੋਂ ਬੁੱਢਾ ਆ ਗਿਆ ਤੇ ਕਹਿੰਦਾ ਜਾਗਰ ਸਿੰਘ ਹਜ਼ੂਰ ਸਾਹਿਬ ਚੱਲਿਆ, ਮਾਲਾ ਲਈ ਹਵੀਂ। ਵੀ ਤੈਨੂੰ ਪਹਿਲਾਂ ਹਜ਼ੂਰ ਸਾਹਿਬ ਚੇਤੇ ਨਹੀਂ ਆਇਆ, ਮਾਲਾ ਨਹੀਂ ਆਈ, ਹੁਣ ਤੈਨੂੰ ਚੇਤੇ ਆਈ, ਤੈਨੂੰ ਮੜੀਆਂ ਦੀਦੀਆਂ ਨੇ ਮੜੀਆਂ ਲਾਗੇ। ਮੈਂ ਅੰਗਰੇਜ਼ੀ ਦਾ ਕਹਾਵਤ ਪੜ੍ਹੀ ਬੜੀ ਚੰਗੀ, ਉਹ ਕਹਿੰਦਾ "Catch the time by the forelock", ਜਿਹਨੂੰ ਭਾਈ ਵੀਰ ਸਿੰਘ ਨੇ ਲਿਖਿਆ, ਮੈਂ ਰਹੀ ਵਾਸਤੇ ਘੱਤ ਸਮੇਂ ਖਸਕਾਈ ਕੰਨੀ, ਮੈਂ ਫੜ ਫੜ ਰਹੀ ਧਰੀਕ, ਸਮੇਂ ਨੇ ਇੱਕ ਨਾ ਮੰਨੀ। ਉਹ ਫੜ ਸੰਭਲ ਸਮੇਂ ਨੂੰ ਉਡੰਦਾ ਜਾਣਦਾ, ਇਹ ਠਹਿਰਨ ਜਾਤ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਜਿਹੜਾ ਸਮਾਂ ਨਾ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦੇ, ਕਿਉਂਕਿ ਮੇਰੀ ਡਿਊਟੀ ਗੁਰਬਾਣੀ ਦੇ ਅਰਥ ਕਰਨ ਦੀ ਲਾਈ ਗੁਰੂ ਰਾਮਦਾਸ ਨੇ, ਉਹ ਕਹਿੰਦੀ ਹੈ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਾਇਆ ਮੋਹ ਬੰਦੇ ਨਿਤ ਪਾਰਚ, ਮਾਧਵੇ ਭਜ ਦਿਨ ਰਤ ਰੈਣੀ, ਜਨਮ ਪਦਾਰਥ ਜੀਤ ਹਰ ਸਰਣੀ। ਇਹਦਾ ਭਾਵ ਹੈ ਵੀ ਜਿਵੇਂ ਪਾਣੀ ਨਿਵਾਣ ਨੂੰ ਵਹਿੰਦਾ ਨਾ ਗੁਰਮੁਖੋ, ਇਸੇ ਤਰ੍ਹਾਂ ਆਪਣੀ ਜ਼ਿੰਦਗੀ ਤੁਰੀ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਪੰਕਤੀਆਂ ਨੇ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਾਇਆ ਮੋਹ ਬੰਦੇ ਨਿਤ ਪਾਰਚ। ਮਾਇਆ ਦੇ ਮੋਹ ਵਿੱਚ ਪਲਚਿਆ ਹੋਇਆ ਹੈ। ਇੱਥੇ ਮੈਂ ਆਪਣੀ ਗੱਲ ਸੁਣਾ ਦਿਆਂ। ਮੈਂ ਕਦੋਂ ਛਕਦਾ ਛਕਾਉਂਦਾ ਨਹੀਂ, ਪਰ ਮੇਰੀ ਨਿੱਕੀ ਜਿਹੀ ਪੋਤਰੀ ਹੈ 5 ਸਾਲ ਦੀ, ਉਹ ਕਈ ਵਾਰ ਮੂੰਹ ਚੋਂ ਬੁਰਕੀ ਕੱਢ ਕੇ ਤੇ ਮੇਰੇ ਮੂੰਹ 'ਚ ਪਾ ਦਿੰਦੀ ਤੇ ਮੈਨੂੰ ਗੁੱਸਾ ਨਹੀਂ ਆਉਂਦਾ।
ਮੈਂ ਆਪਣੇ ਭਾਂਡੇ ਨੂੰ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦਾ, ਕਹਿੰਦਾ ਜੂਠਾ ਹੋਇਆ। ਤੇ ਜਦੋਂ ਉਹ ਮੂੰਹ ਚੋਂ ਬੁਰਕੀ ਮੇਰੇ ਮੂੰਹ 'ਚ ਪਾ ਦਿੰਦੀ ਹੈ ਤੇ ਮੈਂ ਕਹਿੰਦਾ, ਗਿਆਨੀ ਸਾਹਿਬ ਤੇਰਾ ਗਿਆਨ ਕਿੱਥੇ ਗਿਆ? ਇਹਦਾ ਭਾਵ ਕਿ ਮਾਇਆ ਦਾ ਮੋਹ ਬੰਦਾ ਪਲਟ ਜਾਂਦਾ, ਮਾਇਆ ਬੰਦੇ ਨੂੰ ਜਿੱਤ ਲੈਂਦੀ ਹੈ। ਮਾਧਵੇ ਭਾਟ ਦਿਨ ਨਿਤ ਰੈਣੀ, ਉਹ ਗੁਰਮੁਖਾ ਰੱਬ ਦਾ ਭਜਨ ਕਰ, ਜਨਮ ਪਦਾਰਥ ਜੀਤ ਹਰ ਸਰਣੀ। ਹਰੀ ਦੀ ਸ਼ਰਨ ਵਿੱਚ ਆ ਕੇ ਆਪਣੇ ਮਨੁੱਖਾ ਜਨਮ ਨੂੰ ਜਿੱਤਣ ਦਾ ਯਤਨ ਕਰ। ਉਹਦਾ ਇੱਕੋ ਇੱਕ ਤਰੀਕਾ ਹੈ। ਵੇਦਾਂਤ ਸ਼ਾਸਤਰ ਵਿੱਚ ਮੈਂ ਪੜ੍ਹਿਆ ਆਪਣੇ ਚਾਚਾ ਸੰਤ ਕਰਤਾਰ ਸਿੰਘ ਹੋਰਾਂ ਕੋਲੋਂ, ਆਪਾਂ ਨੂੰ ਆਮ ਹਦਾਇਤ ਹੈ ਵੀ ਗੁਰਮੁਖੋ ਵੱਧ ਤੋਂ ਵੱਧ ਜਾਗੋ ਤੇ ਸੌਂ ਘੱਟ। ਭਾਈ ਗੁਰਦਾਸ ਲਿਖਦੇ ਨੇ, ਮੈਨੂੰ ਪਰਸੋਂ ਇੰਦੌਰ ਤੋਂ ਕਿਸੇ ਨੇ ਫੋਨ ਕੀਤਾ, ਉਹਨੇ ਅਰਥ ਪੁੱਛੇ। ਗੁਰੂ ਗੋਬਿੰਦ ਸਿੰਘ ਦਾ ਇੱਕ ਸ਼ਬਦ ਹੈ, ਅਲਪਹਾਰ ਸੁਲਪਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ ਸੀਲ ਸੰਤੋਖ ਸਦਾ ਨਿਰਬਾਹਿਬੋ ਹਵੇਬੋ ਤ੍ਰਿਗੁਣ ਅਤੀਤ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਦੋਂ ਅਸੀਂ ਸ਼ਬਦ ਹਜ਼ਾਰੇ ਪੜ੍ਹਦੇ ਨੇ, ਸ਼ਬਦ ਹਜ਼ਾਰੇ ਦੋ ਨੇ, ਇੱਕ ਜੋ ਗੁਰਦੇਵ ਨੇ ਆਪਾਂ ਕਹਿੰਦੇ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਦੂਜੇ ਸ਼ਬਦ ਹਜ਼ਾਰੇ ਦਸਮ ਪਾਤਸ਼ਾਹ ਨੇ ਜਿਹਦੇ ਵਿੱਚ ਇਹ ਸ਼ਬਦ ਪੜ੍ਹਿਆ ਮੈਂ ਹੁਣ, ਅਲਪਹਾਰ ਸੁਲਪਸੀ ਨਿੰਦਰਾ, ਜਿਹਨੂੰ ਭਾਈ ਗੁਰਦਾਸ ਕਹਿੰਦਾ ਹਉ ਤਿਸ ਘੋਲ ਘੁਮਾਇਆ, ਥੋੜਾ ਸਮੇਂ ਥੋੜਾ ਹੀ ਖਾਵੇ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ, ਬੈਸ ਤੇ 12 ਆਪਾਂ ਜਿੰਨੇ ਬੈਠੇ ਆ ਨਾ ਕਿ ਸੁਖਮਨੀ ਸਾਹਿਬ ਦੀ ਭੂਮਿਕਾ ਪੜ੍ਹਨੀ, ਆਮ ਬੰਦੇ ਦੇ ਸਵਾਸ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਵਿੱਚ ਸੁਖਮਨੀ ਸਾਹਿਬ ਦੇ 21,623 ਅੱਖਰ ਨੇ। ਸੁਖਮਨੀ ਸਾਹਿਬ ਦੀ ਬਾਣੀ ਦੇ 3 ਅੱਖਰ 13ਵੀਂ ਅਸ਼ਟਪਦੀ ਵਿੱਚ ਜ਼ਿਆਦੇ ਨੇ, 2373 ਲਗਾ ਮਾਤਰਾ ਨੇ। ਤੇ ਆਪਾਂ ਨੂੰ ਹਦਾਇਤ ਹੈ ਵੀ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰ ਲੇ ਉਹਦੇ 8 ਪਹਿਰ ਜਿਹੜੇ ਨੇ ਉਹ ਬਾਣੀ 'ਚ ਗਿਣੇ ਜਾਂਦੇ ਨੇ, ਸਵਾਸ ਸਫਲੇ ਹੁੰਦੇ ਨੇ। ਕਾਰਨ ਕੀ ਹੈ? ਇੱਕ ਇਹ ਵੀ ਪੰਕਤੀ ਹੈ, 24,000 ਖਰਚ ਬੰਦੇ ਦਾ, ਭਾਵੇਂ ਆਪਾਂ ਗਰੀਬ ਆ ਤੇ ਭਾਵੇਂ ਅਮੀਰ ਆ ਨਾ, ਆਪਣਾ ਇੰਨਾ ਖਰਚਾ ਜੇ 24,000 ਖਰਚ ਬੰਦੇ ਦਾ ਆਮਦਨ ਮੂਲ ਨਾ ਥੀਵੇ, ਜਿਸ ਬੰਦੇ ਨੂੰ ਇੰਨਾ ਘਾਟਾ ਉਹ ਬੰਦਾ ਕੈਸੇ ਜੀਵੇ। ਵਿਦਵਾਨ ਕਹਿੰਦੇ ਵੀ ਗੁਰਮੁਖਾ ਰੁਪਈਏ ਤਾਂ 5 ਗਵਾ ਜਾਣ ਤੇ ਉਹ ਨਹੀਂ ਮਾਣ, ਤੇਰੇ 24,000 ਸਵਾਸ ਰੋਜ਼ ਜਾਂਦੇ ਨੇ, ਵਾਧਾ ਇੱਕ ਵੀ ਨਹੀਂ। ਮੈਂ ਹੈਰਾਨ ਆ ਵੀ ਤੂੰ ਜਿਉਣਾ ਕਿਵੇਂ ਆ। 24,000 ਖਰਚ ਬੰਦੇ ਦਾ, ਆਮਦਨ ਮੂਲ ਨਾ ਥੀਵੇ। ਜਿਸ ਬੰਦੇ ਨੂੰ ਇੰਨਾ ਘਾਟਾ, ਉਹ ਬੰਦਾ ਕੈਸੇ ਜੀਵੇ। ਮੈਂ ਹੁਣੇ ਪੰਕਤੀ ਪੜ੍ਹੀ ਦਸਮ ਪਾਤਸ਼ਾਹ ਦੀ, ਅਲਪਹਾਰ ਸੁਰਪਸੀ ਨਿੰਦਰਾ। ਭਾਈ ਗੁਰਦਾਸ ਦੇ ਬੋਲ ਨੇ, ਹਉ ਤਿਸ ਘੋਲ ਘੁਮਾਇਆ, ਥੋੜਾ ਸਮੇਂ ਥੋੜਾ ਹੀ ਖਾਵੇ। ਤੇ ਜਦੋਂ ਮੈਂ ਇਹ ਪੰਕਤੀਆਂ ਪੜ੍ਹੀਆਂ ਤੇ ਮੈਂ ਆਪਣੇ ਉਸਤਾਦ ਸੰਤ ਬਾਬਾ ਕਰਤਾਰ ਸਿੰਘ ਚਾਚੇ ਨੂੰ ਪੁੱਛਿਆ, ਕਿਉਂਕਿ ਮੁੰਡੇ ਮਾਸੀ ਨੇ ਜਿਵੇਂ ਹੁਣ ਜ਼ਿਕਰ ਕੀਤਾ ਹੈ, ਮੈਂ ਕਿਹਾ ਵੀ ਮਹਾਂਪੁਰਸ਼ੋ, ਰੋਟੀ ਅਸੀਂ ਲੰਗਰ ਚੋਂ ਖਾਣੀ ਤੇ ਭਾਈ ਗੁਰਦਾਸ ਨੂੰ ਕੀ ਇਤਰਾਜ਼ ਸਾਡੀ ਰੋਟੀ ਖਾਣ ਤੇ? ਉਹ ਕਹਿੰਦਾ ਥੋੜਾ ਖਾਓ ਤੇ ਥੋੜਾ ਸੌਂ। ਮੈਂ ਕਿਹਾ ਵੀ ਗੁਰੂ ਕੇ ਲੰਗਰ ਚੋਂ ਰੋਟੀ ਬਣੀ ਹੈ, ਅਸੀਂ ਖਾਣੀ ਤੇ ਭਾਈ ਗੁਰਦਾਸ ਨੂੰ ਕੀ ਇਤਰਾਜ਼ ਹੈ? ਉਹ ਖੜਖੜਾ ਕੇ ਹੱਸ ਪਏ, ਕਹਿਣ ਲੱਗੇ, ਪੁੱਤਰਾ ਤੇਰੀ ਮੁੰਡੇ ਮਾਤਾ ਸਮਝਾਵਾਂ ਤੈਨੂੰ। ਉਹਨਾਂ ਨੇ ਮੈਨੂੰ ਵੇਦਾਂਤ ਵਿੱਚੋਂ ਮੁੜ ਕੇ ਪੜ੍ਹਾਇਆ। ਧਿਆਨ ਦਿਆ ਜੇ, ਆਪਾਂ ਬੈਠੇ ਆ ਨਾ, ਕੋਈ ਸਾਧਨ ਦੇ ਨਾਲ ਕਿਤੇ ਮਿਣਤੀ ਕਰਕੇ ਵੇਖ ਲਿਆ ਜੇ, ਬੈਸ ਤੇ 12, ਚੱਲ ਤੇ 18। ਜਦੋਂ ਆਪਾਂ ਬੈਠੇ ਆ ਨਾ ਤੇ ਜਿੰਨੇ ਟਾਈਮ ਸਾਡੇ 12 ਸਵਾਸ ਚੱਲਦੇ ਨੇ, ਜਦੋਂ ਆਪਾਂ ਨਾਰਮਲ ਤੁਰਾਂਗੇ ਤੇ ਸਵਾਸਾਂ ਦੀ ਗਿਣਤੀ 18 ਹੋ ਜਾਏਗੀ। ਬੈਸ ਤੇ 12, ਚੱਲ ਤੇ 18, ਸੋਵਤ ਚਾਲੇ 30। ਤੇ ਜਦੋਂ ਆਪਾਂ ਸੌਂ ਜਾਂਦੇ ਆ, ਓਨੇ ਟਾਈਮ 'ਚ ਬੰਦੇ ਦੇ 30 ਸਵਾਸ ਜਾਂਦੇ ਨੇ, ਭਾਵ 2.5 ਗੁਣਾ ਘਾਟਾ ਪੈਂਦਾ ਹੈ। ਦੂਜੇ ਪਾਸੇ ਇੱਕ ਬਾਣੀ 'ਚ ਪੰਕਤੀ ਆਉਂਦੀ ਹੈ, ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਸਭ ਰੋਗਾਂ ਤੋਂ ਵੱਡਾ ਹੰਕਾਰ ਨੂੰ ਮੰਨਿਆ। 84 ਲੱਖ ਜੂਨ ਵਿੱਚੋਂ ਸਭ ਤੋਂ ਹੰਕਾਰੀ ਬੰਦਾ ਬਾਣੀ ਮੁਤਾਬਕ ਤੇ ਸਭ ਤੋਂ ਵਿਕਾਰੀ ਹਾਥੀ ਹੈ। ਉਹ ਪੰਕਤੀਆਂ ਨੇ, ਕਾਮ ਰੋਗ ਮੈਗਲ ਬਸ ਕੀਨਾ, ਹਉਮੈ ਰੋਗ ਮਨੁੱਖ ਕੋ ਦੀਨਾ। 84 ਲੱਖ ਜੂਨ ਵਿੱਚੋਂ ਸਭ ਤੋਂ ਵਿਕਾਰੀ ਹਾਥੀ ਤੇ ਸਭ ਤੋਂ ਹੰਕਾਰੀ ਬੰਦਾ। ਇਹਨੂੰ ਮਾੜਾ ਜਿਹਾ ਸਮਝਣ ਦਾ ਯਤਨ ਕਰਨਾ। ਇਹ ਐਡਾ ਪਰਬਲ ਹੈ ਵੀ ਸਾਨੂੰ ਪਤਾ ਨਹੀਂ ਲੱਗਣ ਦਿੰਦਾ ਕਦੋਂ ਡੰਗ ਮਾਰ ਜਾਂਦਾ ਹੈ। ਤੁਸੀਂ ਪ੍ਰਬੰਧਕਾਂ ਨੂੰ ਮਾਇਆ ਦੇ ਰਹੇ ਹੋ ਨਾ, ਕੋਈ ਕਹਿੰਦਾ ਵੀ ਮੇਰੇ ਵੱਲੋਂ 11,000, ਕੋਈ ਕਹਿੰਦਾ 51,000, ਕੋਈ ਕਹਿੰਦਾ 21,000। ਤੇ ਫਿਰ ਨਾਲ ਜਦੋਂ ਉਹਦਾ ਨਾਂ ਲੈ ਕੇ ਜੈਕਾਰਾ ਛੱਡਦੇ ਤੇ ਬੰਦਾ ਫੁੱਲਦਾ ਵੀ ਮੇਰਾ ਨਾਂ ਹੀ। ਉਹ ਨਾਂ ਨਾ ਦਵਾਇਆ ਕਰੋ, ਬੇੜੀਆਂ 'ਚ ਵੱਟੇ ਪੈਂਦੇ ਜੇ।
ਜਿਹਨੂੰ ਦਿੱਤਾ ਹੈ, ਆਪਾਂ ਮਾਝੇ ਦੇ ਬੰਦੇ ਰਹਿਣ ਵਾਲੇ, ਮੇਰੇ ਸਾਹਮਣੇ ਬਾਬਾ ਦੀਪ ਸਿੰਘ ਆ ਗਿਆ ਸਾਹਮਣੇ ਇੱਕਦਮ। ਦਮਦਮੀ ਟਕਸਾਲ ਦੇ ਮੁਖੀ ਤੋਂ ਵੱਡਾ ਕੋਈ ਦਾਨੀ ਨਹੀਂ, ਬਾਬੇ ਦੀਪ ਸਿੰਘ ਤੋਂ ਵੱਡਾ। ਉਹਨੇ ਸਿਰ ਗੁਰੂ ਰਾਮਦਾਸ ਦੇ ਚਰਨਾਂ 'ਚ ਰੱਖ ਕੇ ਆਖਿਆ ਸੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸਿਰ ਦੇ ਕੇ ਵੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਆਖਿਆ, ਪਾਤਸ਼ਾਹ ਮੇਰੇ ਗਰੀਬ ਕੋਲ ਤਾਂ ਹੈ ਹੀ ਕੱਖ ਨਹੀਂ ਸੀ, ਆ ਸਿਰ ਤੂੰ ਮੈਨੂੰ ਦਿੱਤਾ ਸੀ, ਇਹ ਵੀ ਤੈਨੂੰ ਭੇਟ ਕੀਤਾ ਤੇ ਗਰੀਬ ਦੀ ਇਹ ਭੇਟ ਪ੍ਰਵਾਨ ਕਰਨੀ। ਦਾਨ ਦਿੰਦੇ ਜੇ ਤੁਸੀਂ ਜ਼ਮੀਂਦਾਰ ਹੋ, ਦਾਣਾ ਉਹ ਉਗਦਾ ਹੈ ਜਿਹੜਾ ਦੱਬਿਆ ਜਾਏ, ਜਿਹੜਾ ਦਾਣਾ ਨੰਗਾ ਹੋ ਜਾਏ ਉਹ ਉਗਦਾ ਨਹੀਂ। ਆਪਾਂ ਤਾਂ ਕਹਿੰਦੇ ਪ੍ਰਧਾਨ ਬਦਲ ਦਈਏ, ਇਹਨੇ ਮੇਰਾ ਨਾਂ ਨਹੀਂ ਲਿਆ, ਇਹ ਸੈਕਟਰੀ ਬਦਲ ਦਈਏ, ਇਹਨੇ ਨਾਂ ਨਹੀਂ ਲਿਆ। ਨਾਂ ਲੈਣ ਨਾਲ ਜੜ੍ਹੀਂ ਤੇਲ ਪੈਂਦਾ ਜੇ। ਮੈਂ ਕੁਰਾਨ ਪੜ੍ਹਿਆ, ਜਿਹੜਾ ਇਸਲਾਮ ਦਾ ਧਰਮ ਹੈ ਨਾ ਮੁਸਲਮਾਨਾਂ ਦਾ, ਮੈਂ ਕੁਰਾਨ ਅੱਖਰ ਅੱਖਰ ਪੜ੍ਹਿਆ, ਮੇਰੇ ਘਰ ਅੱਜ ਵੀ ਕੁਰਾਨ ਹੈ। ਕੁਰਾਨ ਕਹਿੰਦਾ ਗੁਰਮੁਖਾ ਜੇ ਸੱਜੇ ਹੱਥ ਨਾਲ ਦੇਣਾ ਤੇਰੇ ਖੱਬੇ ਨੂੰ ਪਤਾ ਨਾ ਲੱਗੇ। ਇਹ ਕੁਰਾਨ 'ਚ ਲਿਖਿਆ ਹੋਇਆ ਜੀ, ਜੇ ਸੱਜੇ ਹੱਥ ਨਾਲ ਕਿਸੇ ਨੂੰ ਚੀਜ਼ ਦੇਣਾ ਨਾ ਤੇਰੇ ਖੱਬੇ ਨੂੰ ਪਤਾ ਨਾ ਲੱਗੇ। ਆਪਾਂ ਤਾਂ ਢੰਡੋਰਾ ਪਟਾਉਣੇ ਵੀ ਮੈਂ ਆਹ ਦਿੱਤਾ ਤੇ ਆਹ ਲਿਆ। ਅਸੀਂ ਵੀ ਹੁਣ ਕੰਮ ਕਰ ਲੱਗ, ਸਾਡਾ ਜਿਹੜਾ ਭਾਈਚਾਰਾ ਨਾ, ਇਹ ਨਹੀਂ ਵੀ ਤੁਹਾਨੂੰ ਡੰਗ ਮਾਰਿਆ, ਸਾਨੂੰ ਵੀ ਨੱਚ ਗਿਆ ਜੇ। ਜਦੋਂ ਅਸੀਂ ਕਥਾ ਕੀਰਤਨ ਕਰਦੇ ਹਾਂ ਨਾ, ਤੇ ਵੇਹਨੇ ਕੋਈ 500 ਦਾ ਨੋਟ ਰੱਖ ਗਿਆ, ਤੇ ਜੇ ਕੋਈ ਰੱਖ ਗਿਆ ਤੇ ਕਥਾ ਵੀ ਬੰਦ, ਕੀਰਤਨ ਵੀ ਬੰਦ, ਤੇ ਕਹਿੰਦੇ ਗੁਰਮੁਖ ਪਿਆਰਾ 500 ਦਮੜਾ ਦੇ ਗਿਆ ਤੇ ਭਾਵੇਂ ਪੰਜ ਬੋਤਲਾਂ ਸ਼ਰਾਬ ਦੀਆਂ ਵੇਚ ਕੇ ਤਾਂ ਰੱਖਿਆ ਹੋਵੇ। 500 ਦਮੜਾ ਦੇ ਗਿਆ ਗੁਰਮੁਖ ਪਿਆਰਾ, ਤੇ ਜਿਹਨੇ 10 ਰੱਖੇ ਤੇ ਮਨਮੁਖ ਪਿਆਰਾ ਆ। ਮੇਰੀ ਗੱਲ ਨੂੰ ਸਮਝਣਾ, ਚਿੱਥਣਾ, ਹੱਸਣਾ ਨਹੀਂ। ਗੁਰੂ ਨਾਨਕ ਦੇ ਘਰ ਵਿੱਚ ਕੌਡੀ ਵੀ ਪ੍ਰਵਾਨ ਹੈ। ਭਾਈ ਗੁਰਦਾਸ ਲਿਖਦਾ, ਕਹਿੰਦਾ ਭਾਵਨੀ ਭਗਤ ਅਗਰ ਕੌਡੀ ਇੱਕ ਭਾਗ ਰਾਖੇ, ਸਤਿਗੁਰੂ ਕੋਟ ਨਿਧਾਨ ਦਾਨ ਦੇਤ ਹੈ। ਗੁਰਮੁਖਾ ਗੁਰੂ ਦੇ ਘਰ ਇੱਕ ਕੌਡੀ ਰੱਖ, ਤੈਨੂੰ ਕਰੋੜਾਂ ਖਜ਼ਾਨਿਆਂ ਦਾ ਮਾਲਕ ਬਣਾ ਦੇਗਾ।